ਲਓ ਜੀ, 502, 502, 502, ਵਿਰਾਸਤ ਬ੍ਰਾਂਡ ਦੇ ਲਗਜ਼ਰੀ ਸੂਟ ਕਰਤੇ 502। 31 ਮਾਰਚ, 31 ਮਾਰਚ, 31 ਮਾਰਚ ਤੱਕ Nanak Hut ਨੇ ਲਾਤਾ ਸੂਟਾਂ ਦਾ ਬਹੁਤ ਵੱਡਾ ਮੇਲਾ। ਜਿਹੜੇ ਤੁਸੀਂ ਬਾਜ਼ਾਰਾਂ 'ਚ ਰਹਿੰਦੇ ਹੋ 15 1500, 12 1200 ਦੇ, Nanak Hut ਨੇ ਕਰਤੇ 250 250 ਚ। ਕੋਈ 5000 ਨਹੀਂ, ਕੋਈ 6000 ਨਹੀਂ, ਕੋਈ 3000 ਨਹੀਂ।
ਘਰ ਚ ਹੈਗਾ ਵਿਆਹ, ਇਹਦੇ ਨਾਲ ਦੇ ਡਿਜ਼ਾਈਨਰ ਸੂਟ ਤੁਹਾਨੂੰ ਦਿਆਂਗੇ 695।
800 ਰੁਪਏ ਦਾ ਸੂਟ ਦਵਾਂਗੇ ਇਦਾਂ ਦਾ 800 ਰੁਪਏ ਦਾ।
ਜੀ ਹੁਣੇ ਨਾਲ
ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਇਹਦੇ ਨਾਲ ਦੇ ਪੰਜ ਸੂਟ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦਵਾਂਗੇ। ਤੁਸੀਂ ਦੁਕਾਨਦਾਰ ਹੋ, ਰੀਸੇਲਰ ਹੋ, ਭਾਵੇਂ ਫੇਰੀ ਤੇ ਕੱਪੜਾ ਵੇਚਦੇ ਹੋ, ਭਾਵੇਂ ਤੁਸੀਂ ਆਪਣੇ ਲਈ ਕੱਪੜਾ ਲੈਣਾ, ਭਾਵੇਂ ਵਿਆਹਾਂ ਸ਼ਾਦੀਆਂ ਨੂੰ ਕੱਪੜਾ ਲੈਣਾ, 50,000 ਵਾਲਾ ਕੱਪੜਾ 15,000 ਚ, 15,000 ਚ ਲੈ ਜਾਓ।
ਭਾਵੇਂ ਤੁਹਾਡੇ 1000 ਰੁਪਿਆ ਰੇਂਜਾਂ ਚ ਡਿਜ਼ਾਈਨਰ ਲੈਣ ਦੇ ਨਾਲੇ ਸੂਟ, ਹਰ ਇੰਸਟਾਗ੍ਰਾਮ, ਫੇਸਬੁੱਕ ਸੈਲੀਬ੍ਰਿਟੀ ਡਿਜ਼ਾਈਨ।
35 3500 ਵਾਲੇ 12 1200 ਚ ਕਰਤੇ ਜੀ। 12
ਭੈਣਾਂ ਦੀ ਆਨ ਬਾਨ ਸ਼ਾਨ ਰਾਇਲ ਬਲੂ ਨਾਲ ਲੈ ਕੇ ਲੌਂਗ ਸ਼ਰਟ ਚੈੱਕ ਕਰੋ ਭਾਜੀ, ਪੂਰਾ ਲਹਿੰਗਾ ਵਰਕ ਆਏਗਾ, ਨਾਲ ਸ਼ਾਰਟ ਚੋਲੀ ਆਏਗੀ, ਨਾਲ ਚਿਨੌਨ ਦਾ ਦੁਪੱਟਾ ਆਏਗਾ।
8 8000 ਵਾਲੇ ਸੂਟ ਕਰਤੇ 3 3000 ਚ।
ਆ ਲਹਿੰਗੇ ਵਾਲਾ ਸੂਟ ਭਾਜੀ, ਉਹਨਾਂ ਮੇਰੀਆਂ ਪੰਜ ਭੈਣਾਂ ਨੂੰ ਆਪਾਂ ਤੋਹਫੇ ਵਜੋਂ ਭੇਜਣਾ, ਜਿਹੜੀ ਵੀਡੀਓ ਕਰ ਦੇਣਗੀਆਂ ਸ਼ੇਅਰ, ਸ਼ੇਅਰ ਟੂ ਗਰੁੱਪ। Pakistani pattern ਦੇ ਸੂਟ, ਪੂਰਾ ਥ੍ਰੈਡ ਦਾ ਕੰਮ ਆਏਗਾ, 18 ਇੰਚ ਬਾਹਾਂ ਆਉਣਗੀਆਂ।
20 20,000 ਚ ਲੈਂਦੇ ਹੋ, 25 25,000 ਚ ਲੈਂਦੇ ਹੋ, 5 5000 ਚ ਲੈ ਜਾਓ, 5 5000 ਚ। ਲਓ ਜੀ, 502, 502, 502, ਵਿਰਾਸਤ ਬ੍ਰਾਂਡ ਦੇ ਲਗਜ਼ਰੀ ਸੂਟ ਕਰਤੇ 502। 31 ਮਾਰਚ, 31 ਮਾਰਚ, 31 ਮਾਰਚ ਤੱਕ Nanak Hut ਨੇ ਲਾਤਾ ਸੂਟਾਂ ਦਾ ਬਹੁਤ ਵੱਡਾ ਮੇਲਾ। ਜਿਹੜੇ ਤੁਸੀਂ ਬਾਜ਼ਾਰਾਂ 'ਚ ਰਹਿੰਦੇ ਹੋ 15 1500, 12 1200 ਦੇ, Nanak Hut ਨੇ ਕਰਤੇ 250 250 ਚ, 250 250 ਚ ਕਰਤੇ ਕਾਟਨ ਦੇ ਸੂਟ, ਨਾਲ ਦੇ ਤੇ ਦੁਪੱਟੇ, ਲਾਤਾ ਮੇਲਾ।
ਸੋ ਬਿਲਕੁਲ ਭਾਜੀ, ਵਿਰਾਸਤ ਬ੍ਰਾਂਡ ਓਰੀਜਨਲ ਸੂਟ ਆਣਗੇ, ਚਾਹੇ ਬੰਡਲਾਂ ਦੇ ਬੰਡਲ ਲੈ ਲਓ, ਚਾਹੇ ਇੱਕ ਇੱਕ ਸੂਟ ਲੈ ਲਓ, ਪੂਰਾ ਭਾਜੀ ਵਰਲਡ ਚੈਲੰਜ ਹੈਗਾ। ਸੂਟ ਦੇ ਜਾ ਰਿਹਾ ਸਿਰਫ 250 ਰੁਪਏ ਦਾ। ਨਾਮ ਨੋਟ ਕਰ ਲਓ, ਵਿਰਾਸਤ ਦੇ ਸੂਟ ਦਿਆਂਗੇ, ਦੀਪਤੀ ਬ੍ਰਾਂਡ ਦੇ ਸੂਟ ਦਿਆਂਗੇ 250-250 ਰੁਪਿਆ ਰੇਂਜਾਂ ਚ। ਜਿਹੜੀਆਂ ਭੈਣਾਂ ਰੀਸੇਲਰ ਏ, ਉਹਨਾਂ ਦਾ ਫਾਇਦਾ ਤਾਂ ਹੈਗਾ ਹੀ ਹੈਗਾ ਆ। ਅਗਰ ਘਰ ਚ ਵਿਆਹ ਏ ਤੇ ਤੁਹਾਡੇ ਵੀ ਵੱਡੇ ਭਾਜੀ ਫਾਇਦੇ ਕਰਾ ਦੇਣੇ ਭੈਣਾਂ ਦੇ।
ਸੋ ਲਓ ਜੀ, ਆ ਜਾਓ, ਗੱਡੀਆਂ ਭਰ ਭਰ ਕੇ ਆ ਜਾਓ, ਗੱਡੀਆਂ ਭਰ ਭਰ ਕੇ ਆ ਜਾਓ। ਭਾਵੇਂ ਤੁਸੀਂ ਦੁਕਾਨਦਾਰ ਹੋ, ਰੀਸੇਲਰ ਹੋ, ਭਾਵੇਂ ਫੇਰੀ ਤੇ ਕੱਪੜਾ ਵੇਚਦੇ ਹੋ, ਭਾਵੇਂ ਤੁਸੀਂ ਆਪਣੇ ਲਈ ਕੱਪੜਾ ਲੈਣਾ, ਭਾਵੇਂ ਵਿਆਹਾਂ ਸ਼ਾਦੀਆਂ ਨੂੰ ਕੱਪੜਾ ਲੈਣਾ, ਰਿਕਾਰਡ ਤੋੜ ਦਿਆਂਗੇ, ਰਿਕਾਰਡ ਤੋੜ ਦਿਆਂਗੇ। 31 ਮਾਰਚ ਤੱਕ ਲਾਤੀ ਸਟਾਕ ਕਲੀਅਰ ਸੇਲ। ਦੁਪੱਟੇ ਵੀ ਲਗਜ਼ਰੀ, ਸੂਟ ਵੀ ਲਗਜ਼ਰੀ, ਰੇਟ ਕਰਤੇ ਮਿੱਟੀ ਦੇ ਭਾਅ।
ਸੋ ਚੈੱਕ ਕਰੋ ਭਾਜੀ, ਸ਼ਿਮਰ ਦੇ ਸੂਟ ਹੈ, ਪਿਓਰ ਓਰੀਜਨਲ ਸ਼ਿਮਰ ਹੈ। ਮਾਰਕੀਟ ਦੇ ਵਿੱਚ 3000, 4000। 31 ਮਾਰਚ ਤੱਕ ਸਟਾਕ ਕਲੀਅਰ ਸੇਲ ਮੇਲਾ Nanak Hut ਕੱਪੜਾ ਫੈਕਟਰੀ ਬਾਈ ਜੀ, ਸਾਡਾ ਰੇਟ ਹੈ 1000 ਰੁਪਿਆ ਸ਼ਿਮਰ ਦੇ ਸੂਟ ਦਾ।
ਦੇਖੋ ਜੀ, ਆ ਵੀ ਚੈੱਕ ਕਰ ਲਓ, ਜਿਹੜੀਆਂ ਵੱਡੀਆਂ ਵੱਡੀਆਂ ਮਾਡਲਾਂ ਐਕਟਰੀਆਂ ਪਾਉਂਦੀਆਂ ਸੂਟ, ਉਧਰ ਹੈਵੀ ਡਿਜ਼ਾਈਨ, ਕੋਈ 5000 ਨਹੀਂ, ਕੋਈ 6000 ਨਹੀਂ, ਕੋਈ 3000 ਨਹੀਂ। ਕਰਤੇ ਜੀ ਕੌਡੀਆਂ ਦੇ ਭਾਅ, ਕਰਤੇ ਕੌਡੀਆਂ ਦੇ ਭਾਅ ਪੇਂਟ ਵਾਲੇ ਸੂਟ।
5-500 ਰੁਪਿਆ ਰੇਂਜਾਂ 'ਚ ਭਾਜੀ ਪੇਂਟ ਵਾਲੇ ਦੇ ਜਾ ਰਹੇ ਆ।
ਓਏ ਦੇਖੋ ਜੀ, ਆ ਜਾਓ ਛੇਤੀ, ਸੁਨਹਿਰੀ ਮੌਕਾ, ਕਿਤੇ ਪਿੱਛੇ ਨਾ ਰਹਿ ਜਿਓ, ਹੋਰ ਪਾਸੇ ਜਾ ਕੇ ਬਾਜ਼ਾਰਾਂ 'ਚ ਲੁੱਟਾਂ ਨਾ ਕਰਾ ਲਿਓ। Nanak Hut ਆ ਜਾਓ। ਦੇਖੋ ਜੀ, ਕੱਪੜੇ ਦੀ ਫੈਕਟਰੀ, ਨਵੇਂ ਨਵੇਂ ਬਣਦੇ ਤਾਜ਼ੇ ਤਾਜ਼ੇ ਪਕੌੜੇ ਵਰਗੇ ਸੂਟਾਂ ਤੇ ਲਾਤੀ ਸਟਾਕ ਕਲੀਅਰ ਸੇਲ। ਦੇਖੋ ਜੀ, ਦੇਖੋ ਦੇਖੋ।
ਸੋ ਚੈੱਕ ਕਰੋ ਭਾਜੀ, ਮੈਂ ਕਹਿੰਦਾ ਡਿਜ਼ਾਈਨਰ ਸੂਟ ਹਰ ਇੰਸਟਾਗ੍ਰਾਮ ਡਿਜ਼ਾਈਨ ਵਾਲਾ ਮਿਲੇਗਾ, ਹਰ ਫੇਸਬੁੱਕ ਵਾਲਾ ਡਿਜ਼ਾਈਨ ਮਿਲੇਗਾ, ਹਰ ਇੰਸਟਾਗ੍ਰਾਮ ਫੇਸਬੁੱਕ ਸੈਲੀਬ੍ਰਿਟੀ ਡਿਜ਼ਾਈਨ ਸਿੱਧੇ ਮਿਲਨੇ Nanak Hut Jalandhar ਤੋਂ। ਬਾਵਾ ਵਰਕ ਆਣਗੀਆਂ, ਪੋਚੇ ਵਰਕ ਆਣਗੇ। designer suit ਅਗਰ ਲੈਣੇ ਨੇ, ਕਰਾਉਣੇ ਵੱਡੇ ਫਾਇਦੇ, ਕੱਪੜਾ ਲੈਣਾ ਤੇ ਵਿਆਹ ਦਾ, ਆਓ Nanak Hut Jalandhar, ਅੱਜ ਪਤਾ ਲੱਗਣਗੇ ਵੈਰਾਈਟੀ ਦੇ ਅਸਲੀ ਰੇਟ ਭਾਜੀ ਭੈਣਾਂ ਨੂੰ।
ਦੇਖੋ ਜੀ, ਚੈਲੰਜ ਕਰਤਾ ਚੈਲੰਜ, ਬਾਜ਼ਾਰ 'ਚ ਸਾਰਿਆਂ ਤੋਂ ਘੱਟ, ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਸਸਤੇ ਰੇਟ ਕਰਤੇ ਆ। 35-3500 ਵਾਲੇ 12-1200 ਚ ਕਰਤੇ ਜੀ, 12-1200 ਚ ਕਰਤੇ ਹੈਵੀ designer ਪੀਸ।
ਸੋ ਬਿਲਕੁਲ ਜੀ ਚੈੱਕ ਕਰੋ, 1200 ਨਹੀਂ ਖਰਚਣਾ ਤੇ 500 ਖਰਚੋ। ਕੱਪੜਾ ਲੈਣਾ ਜੇ ਲੈਣ ਦੇਣ ਦਾ, ਘਰ ਚ ਹੈਗਾ ਵਿਆਹ, ਇਹਦੇ ਨਾਲ ਦੇ designer suits ਤੁਹਾਨੂੰ ਦਿਆਂਗੇ 695। 31 ਮਾਰਚ ਡੇਟ ਨੋਟ ਕਰ ਲਓ, ਸਟਾਕ ਕਲੀਅਰੈਂਸ ਸੇਲ ਮੇਲਾ। ਵਾਈਟ ਸੂਟ 1200 ਰੁਪਿਆ ਰੇਂਜ ਚ ਭਾਜੀ।
ਦੇਖੋ ਜੀ, 1200 ਦੇ ਵਿੱਚ ਬਹੁਤ ਸੋਹਣਾ ਲਗਜ਼ਰੀ ਸੂਟ, ਦੁਪੱਟਾ ਵੀ ਨਾਲ ਚੈੱਕ ਕਰ ਲਓ। 3500, 4-4000 ਵਾਲੇ 12-1200 ਚ ਲੈ ਜਾਓ। ਦੇਖੋ ਕਢਾਈਆਂ ਕੱਢੀਆਂ।
ਸੋ ਚੈੱਕ ਕਰੋ, 1-1000 ਰੁਪਿਆ ਰੇਂਜਾਂ ਚ ਡਿਜ਼ਾਈਨਰ ਲੈਣ ਦੇ ਵਾਲੇ ਸੂਟ, ਤੁਹਾਡੇ ਪਾਣ ਵਾਲੇ ਸੂਟ, ਹੰਡਾਣ ਵਾਲੇ ਸੂਟ, designer suit ਭਾਜੀ ਦੇ ਜਾ ਰਹੇ ਹਾਂ।
ਦੇਖੋ ਜੀ, ਰੇਟ ਵੀ ਘੱਟ ਦਵਾਂਗੇ, ਡਿਜ਼ਾਈਨ ਵੀ ਵੱਧ ਦਵਾਂਗੇ, ਕੁਆਂਟੀਟੀ ਵੀ ਵੱਧ ਦਵਾਂਗੇ, ਪਰ ਪੈਸੇ ਲਵਾਂਗੇ ਘੱਟ। ਇੱਧਰ ਹੈਵੀ ਦੁਪੱਟਿਆਂ ਨਾਲ ਹੈਵੀ ਹੈਵੀ ਸੂਟ, ਚਾਹੇ ਕੁੜੀਆਂ ਦੇ ਲਈ ਲੈ ਜਾਓ, ਚਾਹੇ ਮਿਡਲ ਲਈ ਲੈ ਜਾਓ, ਚਾਹੇ ਬਜ਼ੁਰਗਾਂ ਲਈ, ਦਾਦੀਆਂ ਨਾਨੀਆਂ ਲਈ ਲੈ ਜਾਓ। ਆਹ ਦੇਖੋ ਵਿਆਹਾਂ ਸ਼ਾਦੀਆਂ ਵਾਲੇ।
ਸੋ ਚੈੱਕ ਕਰੋ ਬਿਲਕੁਲ ਜੀ, ਵਿਆਹਾਂ ਸ਼ਾਦੀਆਂ ਵਾਲੇ ਲਹਿੰਗੇ ਵਾਲਾ ਸੂਟ ਭਾਜੀ, ਪੂਰਾ ਲਹਿੰਗਾ ਵਰਕ ਆਏਗਾ, ਨਾਲ ਸ਼ਾਰਟ ਚੋਲੀ ਆਏਗੀ, ਨਾਲ ਚਿਨੌਨ ਦਾ ਦੁਪੱਟਾ ਆਏਗਾ। ਮਾਰਕੀਟ 'ਚ ਜਾਓਗੇ ਕਿਸੇ ਨੇ ਕਹਿਣਾ 12,000, ਕਿਸੇ ਨੇ ਕਹਿਣਾ 14,000। Nanak Hut ਆਓਗੇ ਅੱਧੋ ਵੱਧ ਰੇਟ ਤੇ ਇਦਾਂ ਦੇ designer suits ਦੇਵਾਂਗੇ।
ਦੇਖੋ ਜੀ, ਤੁਹਾਡੇ ਵਿਆਹਾਂ ਸ਼ਾਦੀਆਂ ਦੀ ਬਣ ਜੂਗਾ ਸ਼ਾਨ Nanak Hut 31 ਮਾਰਚ ਤੱਕ, ਬਸ 31 ਮਾਰਚ ਯਾਦ ਰੱਖਿਓ। ਐਦੂ ਬਾਅਦ ਨਹੀਂ ਮਿਲਣੇ ਇੰਨੇ ਸਸਤੇ, ਐਦੂ ਬਾਅਦ ਨਹੀਂ ਮਿਲਣੇ ਇੰਨੇ ਜ਼ਿਆਦੇ ਬ੍ਰਾਂਡ, ਐਦੂ ਬਾਅਦ ਨਹੀਂ ਮਿਲਣੇ ਇੰਨੇ ਜ਼ਿਆਦੇ ਡਿਜ਼ਾਈਨ। ਆ ਜਾਓ ਛੇਤੀ, ਦਿਨ ਥੋੜੇ ਆ।
ਸੋ ਬਿਲਕੁਲ ਜੀ, ਲਹਿੰਗੇ ਵਾਲੇ ਸੂਟ ਭਾਜੀ, ਰਾਇਲ ਬਲੂ ਕਲਰ, ਭੈਣਾਂ ਦੀ ਆਨ ਬਾਨ ਸ਼ਾਨ ਰਾਇਲ ਬਲੂ, ਨਾਲ ਲੈ ਕੇ ਲੌਂਗ ਸ਼ਰਟ ਚੈੱਕ ਕਰੋ, ਰਾਇਲ ਬਲੂ ਕਲਰ ਦਾ ਲਹਿੰਗਾ ਆ ਗਿਆ, ਥੱਲੇ ਪੂਰਾ ਬਣਿਆ ਹੋਇਆ, ਨਾਲ ਸ਼ਰਟ ਆ ਗਈ ਹੈ। ਜਿਹੜੇ ਇੰਸਟਾਗ੍ਰਾਮ ਵਾਲੇ ਡਿਜ਼ਾਈਨ ਹੈ ਪੂਰੇ ਛਾਏ ਨੇ Nanak Hut ਨੇ, ਤੁਹਾਡੇ ਵਾਸਤੇ ਅੱਧੋ ਅੱਧ ਰੇਟ ਤੇ ਮੈਂ ਕਹਿੰਦਾ ਬਣਾ ਦਿੱਤੇ ਨੇ ਸਾਰੇ ਡਿਜ਼ਾਈਨ।
ਦੇਖੋ ਜੀ, 8-8000 ਵਾਲੇ, 8-8000 ਵਾਲੇ ਸੂਟ ਕਰਤੇ 3-3000 ਚ, 3-3000 ਚ ਕਰਤੇ 8-8000 ਵਾਲੇ ਸੂਟ।
ਡਿਜ਼ਾਈਨ ਇੱਕ ਨਹੀਂ, ਦੋ ਨਹੀਂ, ਜਿੰਨੇ ਮਰਜ਼ੀ ਲੈ ਜਾਓ, ਗਿਣ ਗਿਣ ਕੇ ਲੈ ਜਾਓ, ਪੈਸੇ ਤੁਹਾਡੇ ਬਚਣੇ ਆ। ਕੱਪੜਾ ਚੰਗਾ ਤੁਹਾਨੂੰ ਮਿਲਣਾ। 50,000 ਵਾਲਾ ਕੱਪੜਾ 15,000 ਚ, 15,000 ਚ ਲੈ ਜਾਓ 50,000 ਵਾਲਾ ਕੱਪੜਾ।
ਸੋ ਹੈਂਡ ਵਰਕ ਦੇ ਨਾਲ ਨਾਲ ਥ੍ਰੈਡ ਵਰਕ ਦਿਆਂਗੇ। ਪਾਕਿਸਤਾਨੀ ਪੈਟਰਨ ਦੇ ਸੂਟ, ਪੂਰਾ ਥ੍ਰੈਡ ਦਾ ਕੰਮ ਆਏਗਾ, 18 ਇੰਚ ਬਾਹਾਂ ਆਣਗੀਆਂ ਔਰਗੈਂਜ਼ਾ ਦੇ ਡਿਜ਼ਾਈਨਰ ਦੁਪੱਟੇ ਆਣਗੇ। ਲੰਘਿਆ ਮੇਲਾ ਮੈਂ ਕਹਿੰਦਾ ਜੀ ਮੁੜ ਕੇ ਨਹੀਂ ਜੇ ਲੱਗਣਾ। 31 ਮਾਰਚ ਤੱਕ ਭੈਣਾਂ ਦੇ ਕਰਾ ਦੇਣੇ ਭਾਈ ਵੱਡੇ ਫਾਇਦੇ ਆਪਾਂ।
ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਰੇਟ ਚੈੱਕ ਕਰ ਲਓ। ਕੱਪੜੇ ਦੀ ਫੈਕਟਰੀ 'ਚ ਖੜੇ ਆ। ਆਹ ਦੇਖੋ, ਕੱਪੜੇ ਦੀ ਫੈਕਟਰੀ ਦੇ ਵਿੱਚ ਬਾਰ-ਬਾਰ ਕਹਿ ਰਹੇ ਆ, ਇੱਥੇ ਕੱਪੜਾ ਬਣਦਾ, ਇੱਥੋਂ ਹੀ ਬਣਾ ਬਣਾ ਦੇਈ ਜਾਂਦੇ ਆ। 800 ਰੁਪਏ ਦਾ ਸੂਟ, 800 ਰੁਪਏ ਦਾ ਸੂਟ ਦਵਾਂਗੇ ਇਦਾਂ ਦਾ। 800 ਰੁਪਏ ਦਾ ਨਾ ਕਿਸੇ ਨੇ ਦਿੱਤਾ, ਨਾ ਕਿਸੇ ਤੋਂ ਦੇ ਹੋਣਾ ਆ। ਆ ਵੀ ਚੈੱਕ ਕਰ ਲਓ, ਰੰਗ ਚੈੱਕ ਕਰੀ ਜਾਓ, ਡਿਜ਼ਾਈਨ ਚੈੱਕ ਕਰੀ ਜਾਓ, ਵੈਰਾਈਟੀਆਂ ਚੈੱਕ ਕਰੀ ਜਾਓ, ਕੌਡੀਆਂ ਦੇ ਭਾ। 31 ਮਾਰਚ ਜੀ, 31 ਮਾਰਚ, 1200, 1300, 1400, 15 1500 ਦੇ ਵਿੱਚ ਦੇ ਦਿਆਂਗੇ ਇਦਾਂ ਦੇ ਸੂਟ।
ਸੋ ਚੈੱਕ ਕਰੋ, ਹੈਂਡ ਵਰਕ ਚ ਸਪੈਸ਼ਲ ਸੂਟ, ਮੈਂ ਕਹਿੰਦਾ ਮੁੰਡੇ ਦੀ ਮੰਮੀ ਵਾਸਤੇ ਪਵਾ ਲਓ, ਮੈਂ ਕਹਿੰਦਾ ਲੈਣ ਦੇ ਵਾਸਤੇ, ਮੁੰਡੇ ਦੀ ਭੂਆ ਵਾਸਤੇ ਲੈ ਜਾਓ। ਫੋਰ ਸਾਈਡ ਦੁਪੱਟੇ, ਹੈਵੀ ਹੈਵੀ ਸੂਟ, ਨਾਲ ਬਾਈ ਜੀ ਲਹਿੰਗੇ ਵਾਲੇ ਸੂਟ ਵੀ ਭੈਣਾਂ ਨੂੰ ਚੈੱਕ ਕਰਾਏ ਜਾਣ।
ਆਹ ਦੇਖੋ ਜੀ, ਹੈਵੀ ਲਹਿੰਗਿਆਂ ਨੂੰ, ਰੈਡੀਮੇਡ ਡਰੈਸਾਂ ਨੂੰ, ਸ਼ਰਾਰਿਆਂ ਗਰਾਰਿਆਂ ਨੂੰ ਮਾਤ ਪਾਉਣ ਵਾਲੀਆਂ ਆਈਟਮਾਂ ਤੁਹਾਡੇ ਕੋਲ। ਕੰਮ ਦੇਖੋ, ਸਫਾਈ ਦੇਖੋ, ਮਹਾਰਾਣੀ ਸਟਾਈਲ, ਮਹਾਰਾਣੀ ਲੁੱਕ, ਟੌਪ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ 20-20 ਹਜ਼ਾਰ ਚ ਲੈਂਦੇ ਹੋ, 25-25 ਹਜ਼ਾਰ ਚ ਲੈਂਦੇ ਹੋ, 5-5 ਹਜ਼ਾਰ ਚ ਲੈ ਜਾਓ, 5-5 ਹਜ਼ਾਰ ਚ।
ਸੋ ਬਿਲਕੁਲ ਨਾਲ ਭਾਜੀ ਕਾਟਨ ਦੇ ਸੂਟਾਂ ਦਾ ਵੀ ਭਾਰੀ ਮੇਲਾ ਹੈ। ਭੈਣਾਂ ਕਹਿੰਦੀਆਂ ਬਾਰਡਰ ਚਾਹੀਦੀ ਹੈ, ਸਿੱਪੀ ਸਤਾਰਾ ਨਹੀਂ ਚਾਹੀਦਾ, ਪਿਓਰ ਦੇ ਦੁਪੱਟੇ ਚਾਹੀਦੇ ਨੇ, ਉਹ ਵੀ ਮਿਲਣਗੇ, ਪਿਓਰ ਦੇਸੀ ਘਿਓ ਵਰਗੇ ਸੂਟ ਮਿਲਣਗੇ। ਇੱਧਰ ਚੈੱਕ ਕਰੋ, ਮੈਂ ਕਹਿੰਦਾ ਪਿਓਰ ਕਾਟਨ ਦੇ designer suit, soft thread work, soft ਕੱਪੜਾ, ਹਰ ਇੱਕ ਸੂਟ ਦੇ ਉੱਪਰ ਭਾਜੀ ਆਪਾਂ 70-70% ਦਾ ਆਫ ਲਗਾ ਦਿੱਤੀ ਹੈ, ਮੇਲਾ ਲਗਾ ਦਿੱਤਾ 31 ਮਾਰਚ ਤੱਕ, ਵੱਡੇ ਫਾਇਦੇ ਹੋਣਗੇ। ਨਾਲ ਦਿਆਂਗੇ ਇਦਾਂ ਦੇ ਡਿਜ਼ਾਈਨਰ ਸੂਟ ਭਾਜੀ।
ਆਹ ਦੇਖੋ ਜੀ, ਸੂਟ ਦੇਖੋ, ਫਰੰਟ ਦੇਖੋ, ਬਾਹਾਂ ਤੇ ਕੰਮ ਦੇਖੋ, ਹੈਵੀ ਡਿਜ਼ਾਈਨ, ਦੁਪੱਟੇ ਵੀ ਚੈੱਕ ਕਰ ਲਓ। ਹਰ ਇੱਕ ਚੀਜ਼ ਦਾ ਤੁਹਾਡਾ ਪੈਸਾ ਵਸੂਲ ਆ। ਸਟਾਕ ਕਲੀਅਰ ਕਰਨਾ ਆ, ਕਰਨਾ 31 ਮਾਰਚ ਤੋਂ ਪਹਿਲਾਂ ਪਹਿਲਾਂ ਆ। ਛੇਤੀ ਆ ਜਾਓ, ਚੁਣ ਚੁਣ ਕੇ ਲੈ ਜਾਓ ਜਿਹੜੀਆਂ ਚੀਜ਼ਾਂ ਚਾਹੀਦੀਆਂ।
ਗਰਲਿਸ਼ ਪੀਸ ਭਾਜੀ, 1-1000 ਰੁਪਏ ਦੇ ਨਾਲ ਦੇ ਸੂਟ ਦਿਆਂਗੇ ਔਰਗੈਂਜ਼ਾ ਦੇ ਫੋਰ ਸਾਈਡ ਦੁਪੱਟੇ ਨਾਲ ਦਿਆਂਗੇ। ਮੈਂ ਕਹਿੰਦਾ ਜੀ ਐਂਡਲੈਸ ਵੈਰਾਈਟੀਆਂ ਦਿਆਂਗੇ, 70-70% ਤੱਕ ਫਾਇਦੇ ਦਿਆਂਗੇ। ਕੋਈ ਲੋੜ ਨਹੀਂ ਚੰਡੀਗੜ੍ਹ, ਲੁਧਿਆਣਾ, ਬਠਿੰਡਾ, ਮੋਗੇ ਜਾਣ ਦੀ, ਇੱਧਰ ਆਓ Nanak Hut, ਸਿੱਧਾ ਲਹਿੰਗਿਆਂ ਵਾਲੇ ਸੂਟ, ਸਟਿਚ ਲਹਿੰਗਿਆਂ ਨਾਲ ਸੂਟ ਲੈਣੇ ਉਹ ਵੀ ਮਿਲਣਗੇ, ਅਨਸਟਿਚ ਲਹਿੰਗਿਆਂ ਦੇ ਨਾਲ ਲੈਣੇ ਬਾਈ ਜੀ ਉਹ ਵੀ ਮਿਲਣਗੇ ਤੇ ਰੇਟ ਮਿਲਣਗੇ 70% ਡਿਸਕਾਊਂਟ।
ਲਓ ਜੀ, 2500 ਵਾਲਾ ਸੂਟ ਕਰਤਾ 1200 ਦੇ ਵਿੱਚ, 1200 ਚ ਲੈ ਜਾਓ ਵਾਈਟ ਸੂਟ, ਦੁਪੱਟਾ ਡਿਜ਼ਾਈਨਰ। 2500 ਦੀ ਬਜਾਏ 1200 ਖਰਚੋ, ਲੈ ਜਾਓ ਵੈਰਾਈਟੀ।
ਸੋ ਚੈੱਕ ਕਰੋ, ਪਿਓਰ ਕਾਟਨ ਚ ਪਿਓਰ ਮਸਲੀਨ ਵਾਲੇ ਸੂਟ ਬਾਜੀ, ਮਸਲੀਨ ਵਾਲੇ ਦੁਪੱਟੇ, ਸਿੱਧਾ Nanak Hut Jalandhar, ਕਪੜਾ ਫੈਕਟਰੀ ਜਲੰਧਰ ਚ ਤੁਸੀਂ ਆਉਣਾ। 31 ਮਾਰਚ ਤੱਕ ਭਾਰੀ ਮੇਲਾ ਲੱਗਾ ਆ। ਮੈਂ ਕਹਿੰਦਾ 2-2 ਲੱਖ ਵਾਲਾ ਕੱਪੜਾ ਦਿਆਂਗੇ 30-40 ਹਜ਼ਾਰ ਦੀ ਰੇਂਜ ਚ, ਵੱਡੇ ਫਾਇਦੇ ਕਰਾਵਾਂਗੇ ਤੁਹਾਡੇ।
ਐਡੀ ਵੱਡੀ ਸੇਲ ਨਾ ਕਿਤੇ ਲੱਗੀ, ਨਾ ਕਿਤੇ ਲੱਗੇਗੀ, ਨਾ ਤੁਸੀਂ ਦੇਖੀ ਹੋਣੀ ਆ। 70% ਤੱਕ ਵੱਡਾ ਡਿਸਕਾਊਂਟ ਹੈ ਸਿੱਧਾ ਫੈਕਟਰੀ 'ਚ।
ਸੋ ਲਓ ਜੀ, ਹੁਣੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਇਹਦੇ ਨਾਲ ਦੇ ਪੰਜ ਸੂਟ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦਵਾਂਗੇ, ਤੁਹਾਡੇ ਘਰ ਵੀ ਭੇਜਾਂਗੇ। ਨੋਟ ਕਰ ਲਓ, 31 ਮਾਰਚ, 31 ਮਾਰਚ, 31 ਮਾਰਚ, ਇਸ ਤੋਂ ਬਾਅਦ ਨਹੀਂ ਮਿਲਣੇ ਕਿਤੇ।
ਸੋ ਬਿਲਕੁਲ ਜੀ ਭਾਜੀ, ਬਿਲਕੁਲ ਜੀ। ਸੋ ਚੈੱਕ ਕਰੋ, ਆ ਲਹਿੰਗੇ ਵਾਲਾ ਸੂਟ ਭਾਜੀ, ਉਹਨਾਂ ਮੇਰੀਆਂ ਪੰਜ ਭੈਣਾਂ ਨੂੰ ਆਪਾਂ ਤੋਹਫੇ ਵਜੋਂ ਭੇਜਣਾ। ਜਿਹੜੀ ਵੀਡੀਓ ਕਰ ਦੇਣਗੇ ਸ਼ੇਅਰ, ਸ਼ੇਅਰ ਟੂ ਗਰੁੱਪ ਨਾਲ ਉੱਪਰ ਸ਼ੋਰਟ ਸ਼ਰਟ ਆਏਗੀ, ਲਹਿੰਗਾ ਆਏਗਾ। ਪਹਿਲੇ 5 ਮਿੰਟ ਨੂੰ ਮੈਕਸਿਮਮ ਸ਼ੇਅਰਿੰਗ ਦੇ ਉੱਪਰ ਇਹ ਵਾਲੇ ਲਹਿੰਗੇ ਜਾਣੇ ਨੇ। ਵੀਡੀਓ ਚੱਲਦੀ ਹੋਈ ਕਰੀ ਚਲੋ ਸ਼ੇਅਰ, ਸ਼ੇਅਰ ਟੂ ਗਰੁੱਪ, ਗਰੁੱਪਾਂ 'ਚ ਪਾ ਦਿਓ ਤੇ ਆਪਣਾ ਗਿਫਟ ਆਪਣੇ ਘਰ ਮੰਗਾਓ ਜੀ।
ਦੇਖੋ ਜੀ, ਵੱਡੇ ਵੱਡੇ ਦੁਕਾਨਦਾਰ, ਵੱਡੇ ਵੱਡੇ ਸ਼ੋਰੂਮ ਡਾਇਰੈਕਟ ਇਸ ਫੈਕਟਰੀ ਤੋਂ ਕੱਪੜਾ ਖਰੀਦ ਕੇ ਲੈ ਕੇ ਜਾਂਦੇ ਆ। ਇਸ ਫੈਕਟਰੀ ਤੋਂ ਕੱਪੜਾ ਖਰੀਦ ਕੇ ਆਪਣਾ ਮਾਰਜਨ ਰੱਖ ਕੇ ਤੁਹਾਨੂੰ 3-3000, 4-4000 ਰੁਪਇਆ ਸੂਟ ਮਹਿੰਗਾ ਦਿੰਦੇ ਆ।
ਆ ਚੈੱਕ ਕਰੋ,
ਤੁਹਾਨੂੰ ਅਸੀਂ ਨੋਟ ਕਰਾਤਾ, ਡਾਇਰੈਕਟ, ਡਾਇਰੈਕਟ, ਡਾਇਰੈਕਟ ਸਿੱਧਾ ਫੈਕਟਰੀ ਤੋਂ ਸਸਤਾ ਕੱਪੜਾ ਕੌਡੀਆਂ ਦੇ ਭਾਅ ਲੈ ਜਾਓ।
ਇੱਕ ਇੱਕ ਹਜ਼ਾਰ, 800-800 ਰੁਪਿਆ ਰੇਂਜਾਂ 'ਚ ਭਾਜੀ ਫੈਕਟਰੀ 'ਚ ਸੂਟ ਤਿਆਰ ਕਰਾਏ ਜਾ ਰਹੇ ਨੇ। ਕੱਪੜਾ ਲੈਣਾ ਲੈਣ ਦੇ ਨਾਲ ਆ, ਘਰ 'ਚ ਹੈਗਾ ਵਿਆਹ, ਸਿੱਧਾ ਫੈਕਟਰੀ 'ਚ ਉਹ ਥੱਲੇ ਬਣੀ ਜਾਂਦਾ, ਉੱਤੇ ਵਿਕੀ ਜਾਂਦਾ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੈਗੇ ਹੋ, ਬਾਹਰ ਕੱਪੜਾ ਮੰਗਾਉਣਾ, ਵੀਡੀਓ ਕਾਲ ਤੇ ਦੇਖਣਾ, ਹਰ ਸਰਵਿਸ ਭਾਜੀ ਅਵੇਲੇਬਲ ਆ ਜੀ।
ਸੋ ਆਜੋ, ਬਹੁਤ ਛੇਤੀ ਪਹੁੰਚ ਜਾਓ, ਬਹੁਤ ਵੱਡੇ ਫਾਇਦੇ ਆ, ਨਿੱਕੇ ਪੈਸੇ ਵੈਰਾਈਟੀ ਵੱਡੀ ਦੇ ਕੇ ਭੇਜਾਂਗੇ। ਵਾਅਦਾ ਰਹੇਗਾ ਤੁਹਾਡੇ ਨਾਲ। 31 ਮਾਰਚ ਤੋਂ ਪਹਿਲਾਂ ਜਲੰਧਰ ਸ਼ਹਿਰ Nanak Hut ਕੱਪੜੇ ਦੀ ਫੈਕਟਰੀ, ਫੋਨ ਕਰ ਲਿਓ ਲੋੜ ਪਈ ਤਾਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jalandhar.